ਸਭਨਾ ਮੈ ਸੱਚਾ ਧਣੀ, ਹਿਆਉ ਨ ਕਹੀ ਠਾਹਿ। ਮਾਣਕ ਸਭ ਅਮੋਲਵੇ, ਸਭਨਾ ਮਨ ਮਾਣਿਕ, ਠਾਹਣ ਮੂਲ ਮਚਾਂਗਵਾ। ਜੇ ਤਉ ਪ੍ਰਿਆ ਦੀ ਸਿੱਕ, ਹਿਆਉ ਨ ਠਾਹੇ ਕਹੀਦਾ।
ਉਚਾਰਨ ਕਰੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਬਾਬਾ ਸ਼ੇਖ ਫਰੀਦ ਦੇ ਸ਼ਲੋਕਾਂ ਦੀ ਵਿਚਾਰ ਕਰਦਿਆਂ ਕੱਲ੍ਹ ਤੱਕ ਆਪਾਂ 127 ਨੰਬਰ ਸ਼ਲੋਕ ਤੱਕ ਵਿਚਾਰ ਕੀਤੀ ਸੀ। 125 ਨੰਬਰ ਸ਼ਲੋਕ ਤੱਕ ਬਾਬਾ ਜੀ ਨੇ ਜਿਹੜਾ 25 ਨੰਬਰ ਸ਼ਲੋਕ ਆਪਾਂ ਵਿਚਾਰਿਆ, ਸਰਵਰ ਪੰਖੀ ਹੇਕੜੋ ਫਾਹੀ ਵਾਲ 50, ਏ ਧਨ ਲਹਿਰੀ ਗੱਡ ਥਿਆ ਸੱਚੇ ਤੇਰੀ ਆਸ। ਇਸ ਪੰਛੀ ਇਕੱਲਾ ਹੈ, ਸ਼ਿਕਾਰੀ 50 ਨੇ ਤੇ ਬੜੀਆਂ ਲਹਿਰਾਂ ਨੇ, ਇਹਦੇ ਵਿੱਚੋਂ ਫਸਿਆ ਬੜਾ ਨਿਕਲਣਾ ਔਖਾ ਹੈ। ਤੇ ਪੰਜੇ ਜਿਹੜੇ ਸ਼ਬਦ ਨੇਗੇ ਇਹ ਅਗਲੇ, ਤੇ ਫਿਰ ਮਹਾਰਾਜ ਬਚਣ ਦਾ ਤਰੀਕਾ ਦੱਸਦਾ ਵੀ ਜੀਵਨ ਦਾ ਤੇਰਾ ਜਿਹੜਾ ਤਰਜ਼ੇ ਜ਼ਿੰਦਗੀ ਹੈ, ਤੂੰ ਇਸ ਤਰ੍ਹਾਂ ਦੀ ਬਣਾ, ਤੇ ਫਿਰ ਤੂੰ ਜਿਹੜਾ ਇਹ ਸ਼ਿਕਾਰੀਆਂ ਤੋਂ, ਜਿਹੜੇ 50 ਖੜ੍ਹੇ ਨੇ ਤੇਰੇ ਆਲੇ ਦੁਆਲੇ, ਇਹਨਾਂ ਤੋਂ ਬਚ ਜਾਵੇਂਗਾ, ਤੇਰਾ ਜੀਵਨ ਸਫਲ ਹੋ ਜਾਏ। ਕੱਲ੍ਹ ਆਪਾਂ ਦੋ ਸ਼ਲੋਕ ਵਿਚਾਰੇ ਸੀ, ਕਵਣ ਸੋ ਅੱਖਰ ਕਵਣ ਗੁਣ, ਕਵਣ ਸੋ ਮਣੀਆਂ ਮੰਤ, ਕਵਣ ਸੋ ਬੇਸੋ ਹਉ ਕਰੀ, ਜਿਤ ਵਸ ਆਵੈ ਕੰਤ, ਨਿਵਣ ਸੋ ਅੱਖਰ ਖਵਣ ਗੁਣ, ਜਿਹਵਾ ਮਣੀਆਂ ਮੰਤ, ਇਹ ਤ੍ਰੈ ਭੈਣੇ ਬੇਸ ਕਰ, ਤਾਂ ਵਸ ਆਵੀ ਕੰਤ। ਐ ਮੇਰੀਏ ਭੈਣੇ, ਐ ਸੁਹਾਗਣੇ, ਤੂੰ ਆਪਦੇ ਪਤੀ ਨੂੰ ਖੁਸ਼ ਕਰਨਾ ਚਾਹੁੰਦੀ ਐ, ਐ ਸਿੱਖਾ, ਤੂੰ ਗੁਰੂ ਨੂੰ ਖੁਸ਼ ਕਰਨਾ ਚਾਹੁੰਦਾ ਹੈ, ਗੁਰੂ ਕੰਤ ਨੂੰ, ਗੁਰੂ ਖਸਮ ਨੂੰ ਮਿਲਣਾ ਚਾਹੁੰਦਾ ਹੈ, ਇਹ ਜੀਵਨ ਦੇ ਵਿੱਚ ਤਿੰਨ ਗੁਣ ਧਾਰਨ ਕਰ ਲਾ। ਇਹ ਤੇਰਾ ਪਹਿਰਾਵਾ ਹੋਵੇ, ਤੇਰਾ ਸ਼ਿੰਗਾਰ ਹੋਵੇ, ਨਿਮਰਤਾ ਹੋਵੇ, ਸਹਿਣਸ਼ੀਲਤਾ ਹੋਵੇ, ਨਿਵਣ ਸੋ ਅੱਖਰ ਖਵਣ ਗੁਣ ਜਿਹਵਾ ਮਣੀਆਂ ਮੰਤ। ਪਹਿਲਾ ਨਿਮਰਤਾ, ਦੂਜਾ ਸਹਿਣਸ਼ੀਲਤਾ ਤੇ ਤੀਜਾ ਮੂੰਹ ਦੇ ਵਿੱਚੋਂ ਮਿੱਠੇ ਬੋਲ। ਗੰਢ ਪ੍ਰੀਤੀ ਮਿੱਠੇ ਬੋਲ। ਮਿੱਠੇ ਬੋਲਾਂ ਨਾਲ ਪਿਆਰ ਦੀ ਗੰਢ ਪੈ ਜਾਂਦੀ ਹੈ। ਅਗਲੇ ਤਿੰਨ ਸ਼ਬਦ ਨੇ, ਇਹਨਾਂ ਦੇ ਨਾਲ ਹੀ ਫਿਰ ਵਿਆਖਿਆ, ਇਹ ਜੀਵਨ ਦੀ ਵਿਆਖਿਆ ਹੀ ਕਰਦਾ, ਤੇਰਾ ਜੀਵਨ ਕਿੱਦਾਂ ਦਾ ਹੋਣਾ ਚਾਹੀਦਾ ਹੈ। ਜਿਵੇਂ ਮਹਾਰਾਜ ਆਪਾਂ ਨੂੰ ਮੱਤ ਬੁੱਧ ਦੇਣਗੇ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ RAM, ਪਾਲੈ ਅਕਿਰਤ ਘਣਾ, ਪੂਰਨ ਦ੍ਰਿਸ਼ਟ ਪ੍ਰਭ ਤੇਰੀ RAM। ਮੇਰੀ ਮਤ ਬਹੁਤ ਥੋੜੀ ਹੈ। ਗੁਰੂ ਜਿਸ ਤਰ੍ਹਾਂ ਬੁਲਾਉਂਦਾ ਹੈ, ਆਪਾਂ ਉਸ ਤਰ੍ਹਾਂ ਹੀ ਬੋਲਦੇ ਹਾਂ। ਗੁਰੂ ਮਹਾਰਾਜ ਕਿਰਪਾ ਕਰਨ ਤਾਂ ਕਿ ਇਹ ਸ਼ਬਦਾਂ ਦੀ ਆਪਾਂ ਵਿਆਖਿਆ ਕਰ ਸਕੀਏ। ਤੇ ਇੱਕ ਵਾਰੀ ਅਸੀਸ ਦਿਓ, ਉਚਾਰਨ ਕਰੋ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਮਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ।
ਮਤ ਹੁੰਦੀ ਹੋਏ ਇਆਣਾ, ਮਤ ਤਾਂ ਹੋਵੇ ਕੋਲੇ ਪਰ ਨਿਆਣਾ ਭੋਲਾ ਬਣ ਕੇ ਰਹੇ। ਇਹ ਬੜਾ ਕਠਿਨ ਕੰਮ ਹੈ। ਬਾਬਾ ਰਵਿਦਾਸ ਜੀ ਕਹਿੰਦੇ ਨੇ, ਹਮ ਬੜ ਕਬ ਕੁਲੀਨ ਹਮ ਪੰਡਤ ਹਮ ਜੋਗੀ ਸੰਨਿਆਸੀ, ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੈ ਨ ਨਾਸੀ। ਜਦੋਂ ਕੋਈ ਗਿਆਨੀ ਬਣਦਾ, ਹੰਕਾਰ ਨਾਲ ਹੀ ਆਉਂਦਾ ਹੈਗਾ। ਹਮ ਬੜ ਕਬ, ਮੈਂ ਬੜਾ ਵੱਡਾ ਕਵੀ ਹਾਂ, ਕੁਲੀਨ, ਮੇਰੀ ਕੋਲੂੜੀ ਬੜੀ ਉੱਚੀ ਹੈ। ਹਮ ਪੰਡਤ, ਮੈਂ ਬੜਾ ਵੱਡਾ ਪੰਡਤ ਹਾਂ। ਹਮ ਜੋਗੀ ਸੰਨਿਆਸੀ, ਮੈਂ ਵੱਡਾ ਜੋਗੀ ਹਾਂ, ਮੈਂ ਸੰਨਿਆਸੀ ਹਾਂ। ਗਿਆਨੀ ਗੁਣੀ ਸੂਰ ਹਮ ਦਾਤੇ, ਕੋਈ ਗਿਆਨੀ ਹੈ, ਕੋਈ ਗੁਣਵਾਨ ਹੈ, ਕੋਈ ਦਾਨੀ ਹੈ। ਇਹ ਬੁੱਧ ਕਬੈ ਨਾ ਨਾਸੀ। ਇਹ ਜਿਹੜੀ ਹਉਮੈ ਵਾਲੀ, ਮੈਂ ਵਾਲੀ ਮੱਤ ਨਹੀਂ ਖਤਮ ਹੁੰਦੀ। ਹੁਣ ਬਾਬਾ ਜੀ ਜੀਵਨ ਦਾ ਜਿਹੜਾ ਦੱਸਦੇ ਨੇ ਤਰਜੇ ਜ਼ਿੰਦਗੀ ਤੇਰੀ ਐਦਾਂ ਦੀ ਹੋਵੇ, ਮਤ ਹੁੰਦੀ ਹੋਏ ਇਆਣਾ, ਮੱਤ ਤਾਂ ਤੇਰੇ ਕੋਲੇ ਹੋਵੇ ਪਰ ਨਿਆਣਿਆਂ ਵਾਂਗੂ ਰਹੇ, ਭੋਲਾ ਬਣ ਕੇ ਰਹੇ। ਆਪਸ ਕੋ ਦੀਰਘ ਕਰ ਜਾਣੈ, ਔਰਨ ਕੋ ਲਗ ਮਾਤ, ਮਨਸਾ ਬਾਚਾ ਕਰਮਣੇ ਮੈਂ ਦੇਖੇ ਦੋਜਕ ਜਾਤ। ਮਹਾਰਾਜ ਕਹਿੰਦੇ ਜਿਹੜਾ ਆਪਣੇ ਆਪ ਨੂੰ ਦੀਰਘ ਕਰਕੇ ਮੰਨਦਾ ਤੇ ਦੂਜਿਆਂ ਨੂੰ ਲਗਾ ਮਾਤਰਾ ਕਰਕੇ ਮੰਨਦਾ, ਤੇ ਐਦਾਂ ਦੇ ਕਹਿੰਦੇ ਮਨਸਾ ਬਾਚਾ ਕਰਮਣਾ ਮੈਂ ਦੇਖੇ ਦੋਜਕ ਜਾਤ। ਉਹ ਮਨੁੱਖ ਮੈਂ ਨਰਕਾਂ ਦੇ ਵਿੱਚ ਸੜਦੇ ਦੇਖੇ ਨੇ ਜਿਹੜੇ ਮਨ ਕਰਕੇ ਬਚਨਾਂ ਕਰਕੇ ਆਪਣੇ ਆਪ ਨੂੰ ਵੱਡਾ ਹੰਕਾਰੀ ਸਮਝਦੇ ਐ ਤੇ ਦੂਜਿਆਂ ਨੂੰ ਲਗਾ ਮਾਤਰਾ ਦੀ ਨਿਆਈ ਸਮਝਦੇ। ਮਹਾਰਾਜ ਕਹਿੰਦੇ ਮੱਤ ਤਾਂ ਹੋਵੇ ਪਰ ਹੰਕਾਰ ਨਾ ਹੋਵੇ। ਮੱਤ ਹੁੰਦੀ ਹੋਏ ਇਆਣਾ, ਤਾਣ ਹੁੰਦੇ ਹੋਏ ਨਿਤਾਣਾ। ਤਾਣ ਹੋਵੇ ਕੋਲੇ, ਬਲ ਹੋਵੇ, ਜਵਾਨੀ ਦਾ ਹੋਵੇ, ਧਨ ਦਾ ਹੋਵੇ, ਪ੍ਰਭੁਤਾ ਦਾ ਹੋਵੇ। ਇਹ ਤਿੰਨ ਕਿਸਮ ਦੇ ਨੇ ਜਿਹਨੂੰ ਗੁਰੂ ਤੇਗ ਬਹਾਦਰ ਕਹਿੰਦੇ ਜੌਬਨ ਧਨ ਪ੍ਰਭੁਤਾ ਕੈ ਮਦ ਮਹਿ ਅਹਿਨਿਸ ਫਿਰੈ ਦੀਵਾਨਾ। ਜਵਾਨੀ ਦਾ, ਧਨ ਦਾ ਤੇ ਪ੍ਰਭੁਤਾ ਦਾ, ਇਹ ਤਿੰਨ ਨੇਗੇ।
ਜੋਬਨ ਕਰਕੇ ਕਾਮ ਪ੍ਰਭਾਵਿਤ ਕਰਦਾ ਹੈਗਾ, ਧਨ ਕਰਕੇ ਲੋਭ ਪ੍ਰਭਾਵਿਤ ਕਰਦਾ ਹੈ, ਪ੍ਰਭੁਤਾ ਕਰਕੇ ਹੰਕਾਰ ਪ੍ਰਭਾਵਿਤ ਕਰਦਾ ਹੈ। ਹੰਕਾਰ ਕਰਕੇ ਬੰਦਾ ਕਤਲ ਕਰਦਾ ਹੈਗਾ, ਕਾਮ ਕਰਕੇ ਬਲਾਤਕਾਰ ਕਰਦਾ ਹੈ ਤੇ ਲੋਭ ਕਰਕੇ ਠੱਗੀ ਮਾਰਦਾ ਹੈ। ਇਹ ਤਿੰਨੇ ਔਗਣ ਨੇ, ਇਦੂੰ ਅਗਾਂਹ ਇਹਨਾਂ ਸ਼ਾਖਾਵਾਂ ਨੇ, ਇਹ ਵਿਕਸਿਤ ਹੁੰਦੇ ਆ। ਜੋਬਨ ਧਨ ਪ੍ਰਭੁਤਾ ਕੈ ਮਦ ਮੈਂ ਅਹਿਨਿਸ ਰਹੈ ਦੀਵਾਨਾ। ਪਰ ਬਾਬਾ ਜੀ ਕਹਿੰਦੇ ਨੇ, ਤਾਣ ਤਾਂ ਹੋਵੇ ਕੋਲੇ, ਬਲ ਤਾਂ ਹੋਵੇ, ਉਹ ਧਨ ਦਾ ਬਲ ਹੈ, ਉਹ ਜਵਾਨੀ ਦਾ ਬਲ ਹੈ, ਉਹ ਪ੍ਰਭੁਤਾ ਦਾ ਬਲ ਹੈ, ਪਰ ਨਿਤਾਣਾ ਬਣ ਕੇ ਰਹੇ ਤੇ ਅਰਦਾਸ ਕਰਦਾ ਰਹੇ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ। ਨਿਮਾਣਾ ਬਣ ਕੇ ਜਦੋਂ ਗੁਰੂ ਕੋਲੇ ਆਉਣਾ ਹੈ, ਨਿਮਾਣਾ ਬਣ ਕੇ, ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੈ ਅਰਦਾਸ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੂੰ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਬਾਬਾ ਜੀ ਕਹਿੰਦੇ ਨੇ ਤਾਣ ਵੀ ਹੋਵੇ, ਮਾਣ ਹੋਵੇ, ਮਾਣ ਨਹੀਂ ਕਰਨਾ, ਬਲ ਹੋਵੇ, ਬਲ ਦਾ ਹੰਕਾਰ ਨਾ ਹੋਵੇ।
ਅਣਹੋਂਦੇ ਆਪ ਵੰਡਾਏ ਕੋ ਐਸਾ ਭਗਤ ਸਦਾਏ।
ਇੱਕ ਤਾਂ ਆਪਦਾ ਸਿਆਣਪ ਬੜੀ ਹੋਵੇ, ਨਿਆਣਿਆਂ ਵਾਂਗੂ ਰਹੇ, ਦੂਜਾ ਬਲ ਵੀ ਬੜਾ ਹੋਵੇ, ਫਿਰ ਵੀ ਨਿਮਾਣਾ ਬਣ ਕੇ ਰਹੇ। ਤੀਜਾ ਮਹਾਰਾਜ ਕਹਿੰਦੇ ਨੇ ਅਣਹੋਂਦੇ ਆਪ ਵੰਡਾਏ, ਕੋਲੇ ਕੁਝ ਹੋਵੇ ਵੀ ਨਾ ਤੇ ਵੰਡਣ ਦੀ ਅਵਸਥਾ ਹੋਵੇ। ਇਹ ਹੁਣ ਜਦੋਂ ਇਹ ਸ਼ਬਦ ਨੂੰ ਫਿਰ ਜਿਸ ਤਰ੍ਹਾਂ ਮੈਂ ਕਹਿਣਾ ਹੁੰਦਾ, ਇਹ ਗੁਰਬਾਣੀ ਸਾਡੀ ਥਿਉਰੀ ਹੈ ਤੇ ਇਤਿਹਾਸ ਸਾਡਾ ਲੈਬੋਰਟਰੀ ਹੈ, ਪ੍ਰੈਕਟੀਕਲ ਕਰਦਾ ਹੈ। ਹੁਣ ਕੋਲੇ ਕੁਝ ਨਾ ਹੋਵੇ ਤੇ ਪਹਿਲੀ ਗੱਲ ਤਾਂ ਗੁਰੂ ਨਾਨਕ ਮਹਾਰਾਜ ਨੇ ਨਾ, ਜਦੋਂ ਸਿੱਧਾਂ ਨੇ ਕਿਹਾ, ਜਦੋਂ ਮਹਾਰਾਜ ਨੇ ਕਿਹਾ ਵੀ ਸਾਡਾ ਸਿਧਾਂਤ ਹੈ ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ, ਸਿੱਧਾਂ ਨੇ ਕਿਹਾ ਵੀ ਜੇ ਕੋਲੇ ਕੁਝ ਹੋਵੇ ਹੀ ਨਾ ਤੇ ਅਸੀਂ ਤਾਂ ਮੰਗ ਕੇ ਲਿਆ, ਵੰਡ ਕੇ ਕਿੱਥੋਂ ਖਾਈਏ? ਮਹਾਰਾਜ ਕਹਿੰਦੇ ਵੰਡ ਕੇ ਤੁਹਾਡੀ ਰੱਖਣ ਦੀ ਬਿਰਤੀ 'ਚ ਹੋਵੇ, ਵੰਡ ਕੇ ਛਕਿਆ ਜਾ ਸਕਦਾ ਹੈ। ਤੁਹਾਡੇ ਬਿਰਤੀ ਦੇ ਵਿੱਚ, ਤੁਹਾਡੀ ਸਿਮਰਤੀ ਦੇ ਵਿੱਚ ਦੇਣ ਦੀ ਭਾਵਨਾ ਹੋਵੇ। ਤਾਂ ਫਿਰ ਸਿੱਧਾਂ ਨੇ ਇੱਕ ਤਿਲ ਮਹਾਰਾਜ ਨੂੰ ਦਿੱਤਾ ਸੀ, ਆਹ ਲਓ ਮਹਾਰਾਜ, ਇਹਨੂੰ ਵੰਡ ਕੇ ਛਕੋ। ਤੇ ਬਲਿਹਾਰੇ ਜਾਈਏ ਮੇਰੇ ਗੁਰੂ ਦੇ। ਉਹਨੇ ਕਿਹਾ, ਮਰਦਾਨਿਆ, ਕੁੰਡਾ ਘੋਟਾ ਲਿਆ, ਕੁੰਡੇ ਘੋਟੇ 'ਚ ਤਿਲ ਪਾਇਆ, ਪਾਣੀ ਪਾਇਆ, ਰਗੜੋ ਤੇ ਸਾਰਿਆਂ ਨੂੰ ਪਿਆਓ। ਤਿਲ ਜਿੰਨਾ ਵੀ ਵੰਡ ਕੇ ਛਕਿਆ ਜਾ ਸਕਦਾ ਹੈ। ਬਾਬਾ ਜੀ ਕਹਿੰਦੇ ਨੇ, ਅਣਹੋਂਦੇ ਕੋਲੇ ਕੁਝ ਹੋਵੇ ਵੀ ਨਾ, ਆਪ ਵੰਡਾਏ। ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਸਾਡੀਆਂ ਮਾਤਾਵਾਂ, ਭੈਣਾਂ, ਬੱਚੀਆਂ ਜੇਲ੍ਹ ਨੇ। 70 ਸਾਲ ਦੀ ਬਿਰਧ ਮਾਤਾ ਵੀ ਜੇਲ੍ਹ 'ਚ ਹੈ, 30 ਸਾਲ ਦੀ ਮੇਰੀ ਭੈਣ ਵੀ ਜੇਲ੍ਹ 'ਚ ਹੈ, ਜਿਹਦੀ ਗੋਦੀ ਦੇ ਵਿੱਚ 2 ਮਹੀਨਿਆਂ ਦਾ ਬੱਚਾ ਹੈਗਾ। ਤੇ ਮੀਰ ਮੰਨੂ ਅਣਹੋਂਦੇ ਆਪ, ਇਹ ਇਤਿਹਾਸ ਦੇ ਪੰਨੇ ਆ, ਸਾਡਾ ਸੁਨਹਿਰੀ ਇਤਿਹਾਸ ਹੈ ਇਹ।
ਇਹ ਮਹਾਰਾਜ ਕਹਿੰਦੇ ਨੇ ਕਿ ਕੋਲੇ ਕੁਝ ਨਹੀਂ ਹੈ, 70 ਸਾਲ ਦੀ ਬਿਰਧ ਮਾਤਾ, 30 ਸਾਲ ਦੀ ਬੱਚੀ ਮੇਰੀ ਭੈਣ ਜਿਹਦੀ ਗੋਦੀ 'ਚ 2 ਮਹੀਨਿਆਂ ਦਾ ਬੱਚਾ ਹੈ, ਤੇ ਮੀਰ ਮੰਨੂ 1.25 ਮਣ ਆਟਾ ਪਿਹਾਉਂਦਾ ਹੈ, ਇੱਕ ਗਲਾਸ ਪਾਣੀ ਦਾ ਦਿੰਦਾ ਤੇ ਖੰਨਾ ਰੋਟੀ ਦਿੰਦਾ। ਕੋਲੇ ਕੁਝ ਵੀ ਨਹੀਂ ਹੈ, ਜਦੋਂ ਖੰਨੀ ਖੰਨੀ ਰੋਟੀ ਦਿੰਦਾ, ਜਿਹੜੀ ਬਿਰਧ ਮਾਤਾ 70 ਸਾਲ ਦੀ ਹੈ, ਜਿਹੜੀ ਇੱਕ ਧੀ ਹੈ ਜਵਾਨ, ਉਹ ਜਵਾਨ ਭੈਣ ਜਿਹਦੀ ਗੋਦੀ 'ਚ ਬੱਚਾ ਵੀ ਹੈ, ਉਹ ਆਪਣੀ ਅੱਧੀ ਰੋਟੀ ਬਿਰਧ ਮਾਤਾ 70 ਸਾਲ ਦੀ ਬੁੜੀ ਨੂੰ ਦਿੰਦੀ ਹੈ। ਅਣਹੋਂਦੇ ਆਪ ਵੰਡਾਏ। ਉਹ 70 ਸਾਲ ਦੀ ਬਿਰਧ ਮਾਤਾ ਨੂੰ ਕਹਿੰਦੀ ਹੈ, ਮਾਂ ਤੂੰ ਖਾ, ਮੈਂ ਹਲੇ ਜਵਾਨ ਆ, ਮੈਂ ਦੁੱਖ ਬਰਦਾਸ਼ਤ ਕਰ ਸਕਦੀ ਹਾਂ। ਕਿਉਂਕਿ ਮਹਾਰਾਜ ਕਹਿੰਦੇ ਨੇ ਜਿਹੜਾ ਬੁਢਾਪਾ ਹੈ ਇਹ ਆਪਣੇ ਆਪ ਦੇ ਵਿੱਚ ਦੁੱਖ ਹੈ। ਜਬ ਲਗ ਜਰਾ ਰੋਗ ਨਹੀਂ ਆਇਆ, ਇਹਨੂੰ ਰੋਗ ਕਿਹਾ। ਤੇ ਪਰ ਬਲਿਹਾਰੇ ਜਾਈਏ, ਉਹ 70 ਸਾਲ ਦੀ ਮਾਂ, ਕਸ਼ਟ ਵੀ ਬੜਾ ਹੈ, ਭੁੱਖ ਵੀ ਲੱਗੀ ਹੈ, ਕੰਮ ਵੀ ਕਰਾਉਂਦੇ ਨੇ, ਤੇ ਉਹੀ ਅੱਧੀ ਰੋਟੀ ਉਹ 30 ਸਾਲ ਦੀ ਬੱਚੀ ਨੂੰ ਦਿੰਦੀ ਹੈ ਤੇ ਕਹਿੰਦੀ ਹੈ, ਧੀਏ ਇਹ ਤੂੰ ਛਕ, ਤਾਂ ਕਿ ਤੇਰੀਆਂ ਛਾਤੀਆਂ ਵਿੱਚ ਦੁੱਧ ਆਊਗਾ, ਤਾਂ ਇਹ ਬੱਚੇ ਨੇ ਦੁੱਧ ਚੁੰਘਣਾ ਹੈਗਾ। ਇਹਨੂੰ ਕਹਿੰਦੇ ਨੇ ਅਣਹੋਂਦੇ ਆਪ। ਇਹ ਸਾਡੇ ਨਾ ਸੁਨਹਿਰੀ ਪੰਨੇ ਹੈ, ਪ੍ਰੇਰਨਾ ਸਰੋਤ ਨੇ। ਅੱਜ ਸਾਡੇ ਘਰੇ ਬਹੁਤ ਸਾਰੇ ਪਦਾਰਥ ਹੈ ਤੇ ਸਾਡੇ ਬਹੁਤ ਵੱਡੀ ਗਿਣਤੀ 'ਚ ਮਾਪੇ ਨਾ ਰੋਟੀ ਨੂੰ ਤਰਸਦੇ ਆ, ਵੱਡੀ ਤਾਦਾਦ ਵਿੱਚ। ਜੇ ਆਨੰਦ ਲੈਣਾ, ਇਹ ਜੀਵਨ ਦਾ ਬਾਬਾ ਫਰੀਦ ਜੀ ਦੇ ਬੜੇ ਅਮੁੱਲੇ ਬੋਲ ਹੈ, ਅਣਹੋਂਦੇ ਆਪ ਵੰਡਾਏ। ਜਦੋਂ ਅਸੀਂ ਇਤਿਹਾਸ ਪੜ੍ਹਾਂਗੇ ਨਾ, ਭਾਈ ਲਹਿਣਾ ਜੀ ਦੁਕਾਨ ਕਰਦੇ ਨੇ, ਦੁਕਾਨਦਾਰ ਨੇ ਗੁਰੂ ਬਣਨ ਤੋਂ ਪਹਿਲਾਂ। ਭਾਈ ਸੀਹਾਂ ਜੀ ਇੱਕ ਸਿੱਖ ਹੈ ਗੁਰੂ ਨਾਨਕ ਮਹਾਰਾਜ ਦਾ, ਉਹਨਾਂ ਤੋਂ ਹੀ ਸ਼ਬਦ ਸੁਣਦੇ ਨੇ, ਜਿਤ ਸੇਵੈ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ, ਜਿਤ ਕੀਤਾ ਪਾਈਐ ਆਪਣਾ ਸਾ ਘਾਲ ਬੁਰੀ ਕਿਉ ਘਾਲੀਐ, ਮੰਦਾ ਮੂਲ ਨ ਕੀਚਈ ਤੇ ਲੰਮੀ ਨਦਰ ਨਿਹਾਲੀਐ, ਜਿਉ ਸਾਹਿਬ ਨਾਲ ਨਾ ਹਾਰੀਐ ਤੇ ਬੇਹਾ ਪਾਸਾ ਢਾਲੀਐ, ਕਿਛ ਲਾਹੇ ਉੱਪਰ ਘਾਲੇ। ਇਹ ਸ਼ਬਦ ਸੁਣ ਕੇ ਭਾਈ ਲਹਿਣਾ ਜੀ ਪਸੀਜੇ ਜਾਂਦੇ ਨੇ। ਭਾਈ ਸੀਹਾ ਜੀ ਕਿਰਤ ਕਰਦੇ ਨੇ, ਮਜ਼ਦੂਰੀ ਕਰਦੇ ਨੇ, ਕਈ ਦਿਨ ਮਜ਼ਦੂਰੀ ਨਹੀਂ ਲੱਗੀ ਤੇ ਸੌਦਾ ਲੈਣ ਨਹੀਂ ਆਏ। ਭਾਈ ਲਹਿਣਾ ਜੀ ਸੋਚਦੇ ਨੇ ਵੀ ਸੀਹਾ ਜੀ ਆਏ ਨਹੀਂ, ਤੇ 2-3 ਦਿਨਾਂ ਬਾਅਦ ਜਦੋਂ ਆਏ, ਥੋੜ੍ਹੇ ਪੈਸੇ ਉਹਦੇ ਕੋਲ, 2 ਪੈਸੇ, ਉਹਨੇ ਕਿਹਾ ਵੀ ਆਹ ਨਾ ਮੈਨੂੰ ਪੈਸਿਆਂ ਦਾ ਆਟਾ ਦੇ ਦਿਓ। ਤੇ ਸੀਹਾ ਜੀ ਉਹ ਦਿੰਦੇ ਨੇ ਤੇ ਉਹ ਕਹਿੰਦੇ ਵੀ ਭਾਈ ਤੂੰ ਕਈ ਦਿਨ ਹੋ ਗਏ ਆਇਆ ਨਹੀਂ। ਭਾਈ ਸੀਹਾ ਜੀ ਕਹਿੰਦੇ ਵੀ ਕੰਮ ਧੰਦਾ ਨਹੀਂ ਮਿਲਿਆ, ਇਸ ਕਰਕੇ ਸਾਧਨ ਵੀ ਨਹੀਂ ਬਣੇ ਤੇ ਆਟਾ ਲੈਣ ਵੀ ਨਹੀਂ ਆਇਆ, ਵੀ ਆਹ ਲਓ ਜਿੰਨੇ ਕੁ ਮਿਲੇ ਤੇ ਇਹਦੀ। ਤੇ ਹੁਣ ਉਹਨਾਂ 2 ਪੈਸੇ ਦਾ ਥੋੜ੍ਹਾ ਆਟਾ ਆਉਂਦਾ ਸੀਗਾ, ਥੋੜ੍ਹਾ ਆਟਾ ਆਉਂਦਾ ਸੀ, ਤਾਂ ਉਹਨੇ ਜਦੋਂ ਉਹਨਾਂ ਦਿੱਤਾ ਤੇ ਦੇਖਿਆ ਭਾਈ ਲਹਿਣੇ ਨੇ ਵੀ ਆਟਾ ਥੋੜ੍ਹਾ ਹੈ, 2 ਜੀ ਨੇ, ਇੱਕ ਇਹਨਾਂ ਦੇ ਬੱਚਾ ਵੀ ਹੈ। ਉਹਨੇ ਆਟਾ ਤੋਲ ਕੇ ਉਹਦਾ ਤੇ ਥੋੜ੍ਹਾ ਬੁੱਕ ਹੋਰ ਪਾਤਾ ਵਿੱਚ। ਅਣਹੋਂਦੇ ਆਪ ਹੁਣ ਭਾਈ ਸੀਹਾ ਜੀ ਕਹਿੰਦੇ ਵੀ ਭਾਈ ਲਹਿਣਾ ਜੀ ਵੀ ਇਹ ਤੁਸੀਂ ਕੀ ਕਰਿਆ? ਉਹ ਕਹਿੰਦੇ ਭਾਈ ਐਦਾਂ ਵੀ ਤੂੰ ਇੰਨਾ ਕੁ ਤਾਂ ਆਟਾ ਆਇਆ, ਤੁਸੀਂ 3 ਜੀ ਹੋ, ਇਹਦੇ ਨਾਲ ਬਣੂ ਕੀ ਤੁਹਾਡਾ, ਮੈਂ ਆਪ ਤਰਸ ਕਰਕੇ ਤੇ। ਉਹ ਕਹਿੰਦਾ ਨਹੀਂ ਭਾਈ ਇਹ ਨਹੀਂ, ਇਹ ਆਪਦਾ ਕੱਢ ਲਾ, ਮੈਨੂੰ ਜਿਹੜਾ ਮੇਰਾ ਕਿਰਤ ਦਾ ਮੈਂ ਉਹੀ ਦੇ, ਮੈਂ ਉਹੀ ਖਾਊਂਗਾ। ਚਲੋ ਉਹਨੇ ਕਢਾਤਾ, ਆਟਾ ਲੈ ਕੇ ਘਰੇ ਆ ਗਿਆ।
ਹੁਣ ਉਹਨੇ ਘਰ ਵਾਲੀ ਨੂੰ ਲਿਆ ਕੇ ਫੜਾਇਆ ਆਟਾ। ਅੱਗੇ ਆਮ ਹੀ ਪੱਲਿਆਂ 'ਚ ਹੀ ਬੰਨ੍ਹ ਕੇ ਲਿਆਉਂਦੇ ਸੀ, ਪਰਨੇ 'ਚ ਬੰਨ੍ਹ ਲਿਆਉਂਦੇ, ਲੈ ਭਗਵਾਨ ਨੇ ਤੂੰ ਰੋਟੀ ਪਕਾ, ਮੈਂ ਹੱਥ ਮੂੰਹ ਧੋਵਾਂ, ਜਿੰਨੇ ਕੁ ਦਿਹਾੜੀ ਕਰਕੇ ਲਿਆਇਆ ਸੀ। ਤੇ ਘਰ ਵਾਲੀ ਨੇ ਰੋਟੀਆਂ ਬਣਾਈਆਂ, ਉਹਦੇ ਤਿੰਨ ਰੋਟੀਆਂ ਬਣੀਆਂ। ਤੇ ਤਿੰਨ ਰੋਟੀਆਂ ਬਣੀਆਂ ਨੇਗੀਆਂ। ਤੇ ਭਾਈ ਲਹਿਣਾ ਜੀ ਸੋਚਦੇ ਨੇ ਵੀ ਇਹ ਗੁਰੂ ਦਾ ਸਿੱਖ ਹੈ, ਕਈ ਦਿਨਾਂ ਬਾਅਦ ਆਇਆ, ਦੋ ਦਿਨਾਂ ਦੇ ਭੁੱਖੇ ਵੀ ਹੋਣਗੇ, ਘਰੇ ਕੁਝ ਹੋਣਾ ਨਹੀਂ, ਇਹ ਤਿੰਨ ਰੋਟੀਆਂ ਨਾਲ ਬਣੂ ਕੀ ਇਹਦਾ? ਤੇ ਭਾਈ ਲਹਿਣਾ ਵੀ ਮਗਰ ਹੀ ਤੁਰ ਜਾਂਦੇ ਨੇ ਵੀ ਦੇਖੀਏ ਇਹਨਾਂ ਦੀ ਅਵਸਥਾ ਕੀ ਹੈ। ਤਿੰਨ ਰੋਟੀਆਂ ਬਣਦੀਆਂ ਨੇ, ਘਰ ਵਾਲੀ ਆਵਾਜ਼ ਮਾਰਦੀ, ਆਓ ਸੁਆਮੀ ਛਕੋ। ਦੋ ਰੋਟੀਆਂ ਆਪਦੇ ਪਤੀ ਨੂੰ ਰੱਖ ਦਿੰਦੀ ਹੈ ਤੇ ਇੱਕ ਰੋਟੀ ਆਪਦੇ ਵਾਸਤੇ ਰੱਖ ਲੈਂਦੀ ਹੈ। ਤੇ ਉਹ ਕਹਿੰਦਾ ਵੀ ਭਗਵਾਨ ਨੇ ਕੈ ਰੋਟੀਆਂ ਬਣੀਆਂ? ਉਹ ਕਹਿੰਦਾ ਤਿੰਨ ਬਣੀਆਂ। ਉਹ ਕਹਿੰਦਾ ਵੀ ਤੂੰ ਮੈਨੂੰ ਦੋ ਰੱਖਤੀਆਂ, ਵੀ ਤੂੰ ਦੋ ਖਾ ਲਾ, ਕਿਉਂਕਿ ਤੂੰ ਬੱਚੇ ਨੂੰ ਵੀ ਦੁੱਧ ਚੋਣਾ, ਮੈਂ ਇੱਕ ਨਾ ਛਕ ਲੂੰ। ਅਣਹੋਂਦੇ ਆਪ ਵੰਡਾਏ। ਉਹ ਕਹਿੰਦਾ ਨਹੀਂ ਸੁਆਮੀ ਜੀ, ਤੁਸੀਂ ਸਾਰਾ ਦਿਨ ਕੰਮ ਕਰਕੇ ਆਏ ਹੋ, ਕਸ਼ਟ ਕੰਮ ਕੀਤਾ, ਤੁਸੀਂ ਛਕੋ। ਇਹ ਗੱਲ ਚੱਲਦੀ ਆ, ਉਦੋਂ ਨੂੰ ਕੋਈ ਫਕੀਰ ਆ ਗਿਆ। ਗੁਰੂ ਨਾਨਕ ਦਾ ਸਿੱਖਾ, ਭੁੱਖ ਲੱਗੀ ਆ, ਪ੍ਰਸ਼ਾਦਾ ਛਕਾਓ। ਤੇ ਮਗਰ ਭਾਈ ਲਹਿਣਾ ਵੀ ਆ ਕੇ ਦੇਖੀਏ ਅਵਸਥਾ। ਹੁਣ ਜਦੋਂ ਕੋਈ ਆਇਆ ਤੇ ਭਾਈ ਸ਼ੀਹਾਂ ਜੀ ਕਹਿੰਦੇ ਲੈ ਭਾਈ ਮਸਲਾ ਹੱਲ ਹੋ ਗਿਆ। ਉਹ ਲੈ ਇੱਕ ਰੋਟੀ ਵਾਲਾ ਹੁਣ ਹੋਰ ਆ ਗਿਆ। ਭਾਈ ਸ਼ੀਹਾਂ ਜੀ ਉਹ ਜਿਹੜਾ ਆਇਆ ਹੈਗਾ ਗੁਰੂ ਨਾਨਕ ਮਹਾਰਾਜ ਦਾ ਹੁੱਕਾ ਦੇ ਕੇ, ਤੇ ਉਹਨੂੰ ਇੱਕ ਪ੍ਰਸ਼ਾਦਾ ਉਹਨੂੰ ਦੇ ਦਿੰਦੇ ਆ, ਇੱਕ ਪ੍ਰਸ਼ਾਦਾ ਉਹਨੂੰ ਦੇ ਦਿੰਦੇ ਨੇ। ਤੇ ਉਹਨੂੰ ਵੀ ਬੜੀ ਭੁੱਖ ਲੱਗੀ, ਇੱਕ ਪ੍ਰਸ਼ਾਦਾ ਛਕ ਕੇ ਕਹਿੰਦਾ ਹੈਗਾ ਵੀ ਹਲੇ ਭੁੱਖ ਬੁਝੀ ਨਹੀਂ, ਇੱਕ ਪ੍ਰਸ਼ਾਦਾ ਹੋਰ ਦਿਓ। ਉਹ ਖੁਸ਼ੀ ਦੇ ਨਾਲ ਇੱਕ ਪ੍ਰਸ਼ਾਦਾ ਹੋਰ ਦੇ ਦਿੰਦੇ ਆ। ਤੇ ਭਾਈ ਲਹਿਣਾ ਜੀ, ਜਿਨ੍ਹਾਂ ਨੇ ਗੁਰੂ ਅੰਗਦ ਦੇਵ ਬਣਨਾ ਮਹਾਰਾਜ, ਹੈ ਨਾ, ਉਹ ਸਾਰਾ ਕੁਝ ਦੇਖ ਰਹੇ ਹੈ। ਇਹ ਸਿੱਖੀ ਦੀ ਪਰਖ ਹੈ, ਇਹ ਸਿੱਖੀ ਦੀ ਪ੍ਰਯੋਗਸ਼ਾਲਾ ਹੈ। ਇਹ ਬਾਬੇ ਫਰੀਦ ਦੇ ਸ਼ਲੋਕ ਦੀ ਵਿਆਖਿਆ ਹੈ, ਅਣਹੋਂਦੇ ਆਪ ਵੰਡਾਏ। ਜਦੋਂ ਦੋ ਛਕ ਕੇ ਲਿਆ ਭਗਵਾਨ ਨੇ, ਉਹ ਸੰਤੁਸ਼ਟ ਹੋ ਗਿਆ, ਅੱਧੀ ਅੱਧੀ ਰੋਟੀ ਆਪਾਂ ਖਾ ਲੈਂਦੇ ਆ। ਤੇ ਭਾਈ ਲਹਿਣੇ ਦੀਆਂ ਭੁੱਬਾਂ ਨਿਕਲ ਗਈਆਂ। ਕਿਹੜਾ ਤੇਰਾ ਗੁਰੂ ਹੈ, ਮੈਨੂੰ ਆਪਦੇ ਗੁਰੂ ਦੇ ਦਰਸ਼ਨ ਕਰਾ। ਕੋਲੇ ਕੁਝ ਵੀ ਨਹੀਂ ਹੈ, ਪਰ ਵੰਡਣ ਦੀ ਭਾਵਨਾ ਹੈਗੀ। ਅਣਹੋਂਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਕੋਲੇ ਕੁਝ ਵੀ ਨਾ ਹੋਵੇ ਪਰ ਦੇਣ ਦੀ ਅਵਸਥਾ ਹੋਵੇ। ਇਹ ਸਾਡੇ ਜੀਵਨ ਦੇ ਆਪਾਂ ਨਾ ਵਿਚਾਰ ਕਰ ਰਹੇ ਹਾਂ। ਤੁਸੀਂ ਅਰਦਾਸ ਕਰਿਓ ਜਿਹੜਾ ਮੈਂ ਕਹਿਣਾ ਇਹ ਮੇਰੇ ਜੀਵਨ ਦਾ ਹਿੱਸਾ ਬਣ ਜਾਵੇ। ਜਿਹੜਾ ਕੁਝ ਤੁਸੀਂ ਸੁਣਦੇ ਹੋ ਇਹ ਤੁਹਾਡੇ ਜੀਵਨ ਦਾ ਹਿੱਸਾ ਬਣ। ਸਫਲ ਉਹਨਾਂ ਦਾ ਹੋਣਾ ਹੈਗਾ ਜਿਨ੍ਹਾਂ ਨੇ ਇਹ ਸ਼ਬਦਾਂ ਨੂੰ ਜੀਵਨ ਦੇ ਵਿੱਚ ਕਮਾ ਲਿਆ। ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ। ਜਿਨ੍ਹਾਂ ਨੇ ਗੁਰੂ ਦੇ ਹੁਕਮ ਨੂੰ ਸਤ ਜੀਵਨ ਚ ਲਿਆਉਣਾ ਹੈਗਾ। ਮਾਣ ਆਇਆ ਹੰਕਾਰ ਨਹੀਂ ਕਰਨਾ, ਕੋਈ ਗਿਆਨ ਮਿਲਿਆ ਹੰਕਾਰ ਨਹੀਂ ਕਰਨਾ। ਕੋਲੇ ਕੁਝ ਵੀ ਨਹੀਂ ਹੈ, ਭੁੱਖਾ ਆ ਗਿਆ, ਦੇਣ ਦੀ ਸਮਰੱਥਾ ਰੱਖਣੀ, ਲੈ ਤੂੰ ਛਕ ਲਾ। ਜਿਹੜਾ ਆਨੰਦ ਦੇ ਕੇ ਆਊਗਾ ਉਹ ਲੈ ਕੇ, ਜਿਹੜਾ ਖੋਹਣਾ ਹੈ ਨਾ ਇਹ ਤਾਂ ਮਗਰੋਂ ਵਿਆਕੁਲ ਕਰ ਦਿੰਦਾ ਹੈ, ਪਰੇਸ਼ਾਨ ਕਰ ਦਿੰਦਾ ਹੈ ਉਹ, ਕਿਉਂਕਿ ਪਾਪ ਹੈ, ਪਾਪ ਦਾ ਪੱਥਰ ਟਿਕ ਜਾਂਦਾ ਇੱਕ। ਬਾਬਾ ਜੀ ਕਹਿੰਦੇ ਨੇ ਮਤ ਹੋਂਦੀ ਹੋਏ ਇਆਣਾ, ਤਾਣ ਹੋਂਦੇ ਹੋਏ ਨਿਤਾਣਾ, ਅਣ ਹੋਂਦੇ ਆਪ ਵੰਡਾਏ, ਕੋ ਐਸਾ ਭਗਤ। ਇਹ ਭਗਤ ਇਸਲਾਮ ਮਤ ਦੇ ਵਿੱਚ ਭਗਤ ਕੋਈ ਸ਼ਬਦ ਨਹੀਂ ਹੈ। ਉੱਥੇ ਮੁਰਸ਼ਿਦ ਹੈ, ਪੀਰ ਹੈ, ਸ਼ੇਖ ਹੈ, ਤੇ ਭਗਤ ਦੀ ਵਿਆਖਿਆ ਬਾਬਾ ਫਰੀਦ ਜੀ ਕਰਦੇ ਨੇ, ਫਿਰ ਉਹਨੂੰ ਤੁਸੀਂ ਭਗਤ ਕਹਿਣਾ ਕਰੋ।
ਇਕ ਫਿੱਕਾ ਨਾ ਗਾਲਾਏ, ਸਭਨਾ ਮੈਂ ਸੱਚਾ ਧਣੀ, ਹਿਆਉ ਨ ਕਹੀ ਠਾਹਿ, ਮਾਣਕ ਸਭ ਅਮੋਲ ਵੇ।
ਹਾਂ, ਇੱਕ ਫਿੱਕਾ ਨਾ ਗਾਲ ਆਏ, ਸਭਨਾ ਮੈਂ ਸੱਚਾ ਧਨੀ। ਇੱਕ ਭਾਈ ਮੂੰਹ ਚੋਂ ਫਿੱਕਾ ਨਾ ਬੋਲੋ, ਕਿਉਂ? ਸਾਰਿਆਂ ਦੇ ਵਿੱਚ ਪਰਮਾਤਮਾ ਬੈਠਾ ਹੈਗਾ। ਧਨੀ ਕਹੀਏ ਮਾਲਕ, ਖਸਮ। ਇੱਕ ਫਿੱਕਾ ਨਾ ਗਾਲ ਆਏ, ਗਲਾਏ ਕਹੀਏ ਬੋਲ, ਹਨਾ, ਫਿੱਕੇ ਬੋਲ ਨਾ ਬੋਲੋ। ਆਸਾ ਦੀ ਵਾਰ ਚ ਆਪਾਂ ਵਿਚਾਰਿਆ ਸੀ ਨਾ, ਨਾਨਕ ਫਿੱਕਾ ਬੋਲਿਆ, ਤਨ ਮਨ ਫਿੱਕਾ ਹੋਏ, ਫਿੱਕੋ ਫਿੱਕੈ ਸੱਦੀਐ, ਫਿੱਕੇ ਫਿੱਕੀ ਸੋਏ, ਫਿੱਕਾ ਦਰਗਹਿ ਸੱਟੀਐ, ਮੂੰਹ ਥੁੱਕਾ ਫਿੱਕੈ ਪਾਏ, ਫਿੱਕਾ ਮੂਰਖ ਆਖੀਐ, ਪਾਣਾ ਲਹੈ ਸਜਾਏ। ਮਹਾਰਾਜ ਕਹਿੰਦੇ ਨੇ ਤੂੰ ਫਿੱਕਾ ਬੋਲ ਨਾ ਬੋਲ, ਕਿਉਂਕਿ ਹਰ ਇੱਕ ਦੇ ਵਿੱਚ ਪਰਮਾਤਮਾ ਵਸਦਾ ਹੈਗਾ। ਜਿਤ ਬੋਲਿਆ ਪਤ ਪਾਈਐ, ਸੋ ਬੋਲਿਆ ਪ੍ਰਵਾਨ, ਫਿੱਕਾ ਬੋਲ ਬਗੁਚਣਾ, ਸੁਣ ਮੂਰਖ ਮਨ ਅਜਾਣ। ਐ ਮੇਰਾ ਅਜਾਨ ਮੂਰਖਾ ਮਨਾ, ਫਿੱਕਾ ਬੋਲੇਗਾ ਖੁਆਰ ਹੋਵੇਗਾ। ਫਿੱਕਾ ਬੋਲ ਬਗੁਚਣਾ, ਸੁਣ ਮੂਰਖ ਮਨ ਅਜਾਣ। ਐ ਮੇਰਾ ਮਨਾ ਤੂੰ ਖੁਆਰ ਹੋਏਗਾ। ਇਸ ਕਰਕੇ ਇੱਕ ਫਿੱਕਾ ਨਾ ਗਾਲਾਏ, ਸਭਨਾ ਮੈਂ ਸੱਚਾ ਧਨੀ, ਹਿਆਉ ਨਾ ਕਹੀ ਠਾਹੇ, ਮਾਨਕ ਸਭ ਅਮੋਲਕ। ਹਿਆਉ ਕਹੀਏ ਹਿਰਦਾ, ਠਾਹੇ ਕਹੀਏ ਚੋਟ ਕਰਨੀ, ਕਿਸੇ ਦੇ ਹਿਰਦੇ ਤੇ ਚੋਟ ਨਾ ਲਾ। ਮਾਨਕ ਸਭ ਅਮੋਲ ਵੇ, ਸਾਰਿਆਂ ਦੇ ਵਿੱਚ ਕੀਮਤੀ ਮਾਣਕ ਮੋਤੀ, ਮੋਤੀ ਕਹੀਏ ਨਾਮ, ਨਾਮ ਕਹੀਏ ਪਰਮਾਤਮਾ ਸਭ ਦੇ ਵਿੱਚ ਬੈਠਾ ਹੋਇਆ ਹੈ, ਜਿਹਨੂੰ ਬਾਬਾ ਜੀ ਕਹਿੰਦੇ ਨੇ ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਾਰਿਆਂ ਦੇ ਵਿੱਚ ਉਹ ਪਰਮਾਤਮਾ ਬੋਲਦਾ ਹੈ। ਹਿਆਉ ਨਾ ਕਹੀ ਠਾਹੇ, ਹਿਆਉ ਕਹੀਏ ਹਿਰਦਾ, ਕਿਸੇ ਦੇ ਹਿਰਦੇ ਨੂੰ ਚੋਟ ਨਾ ਵਸਾ, ਕਿਉਂਕਿ ਇਹਦੇ ਵਿੱਚ ਪਰਮਾਤਮਾ ਆਪ ਬੈਠਾ ਹੋਇਆ ਹੈਗਾ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਏਕਲ ਮਾਟੀ ਕੁੰਜਰ ਚੀਟੀ, ਭਾਂਜਨ ਹੈ ਬੋ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨ। ਕੀੜੀ ਤੋਂ ਲੈ ਕੇ ਹਾਥੀ ਤੱਕ ਚੱਲਣ ਵਾਲੇ ਜੀਵ ਕੀ, ਪਸ਼ੂ ਪੰਛੀ ਕੀ, ਦਰਖਤ ਕੀ, ਸਾਰਿਆਂ ਦੇ ਵਿੱਚ ਉਹ ਮੇਰਾ ਵਾਹਿਗੁਰੂ ਵਸਿਆ ਹੋਇਆ ਹੈ।
ਸਭਨਾ ਮਨ ਮਾਣਿਕ ਠਾਹਣ ਮੂਲ ਮਚਾਂਗਵਾ, ਜੇ ਤਉ ਪ੍ਰਿਆ ਦੀ ਸਿੱਕ, ਹਿਆਉ ਨ ਠਾਹੇ ਕਹੀਦਾ।
ਸਭਨਾ ਮਨ ਮਾਣਿਕ ਠਾਹਣ ਮੂਲ ਮਚਾਂਗਵਾ। ਸਾਰਿਆਂ ਦੇ ਮਨ ਦੇ ਵਿੱਚ ਉਹ ਮੇਰਾ ਪਰਮਾਤਮਾ ਨਾਮ ਰੂਪੀ ਹੋ ਕੇ ਵਸਿਆ ਹੋਇਆ ਹੈ। ਠਾਹਣ ਕਹੀਏ ਚੋਟ, ਕਿਸ ਇਹਨਾਂ ਨੂੰ ਚੋਟ ਪਸਾਉਣੀ ਨਾ ਕਰ। ਚੋਟ ਪਸਾਉਣੀ ਇਹ ਕੰਮ ਚੰਗਾ ਨਹੀਂ ਹੈ। ਸਭਨਾ ਮਨ ਮਾਲਕ, ਸਾਰਿਆਂ ਦੇ ਹਿਰਦੇ ਵਿੱਚ ਮੇਰਾ ਵਾਹਿਗੁਰੂ ਮਾਨਕ ਮੋਤੀ ਨਾਮ ਰੂਪ ਆਪ ਹਿਰਦੇ 'ਚ ਵਸਿਆ ਹੋਇਆ ਹੈ। ਠਾਹਣ ਮੂਲ, ਮੂਲ ਵੀ ਉਹਨਾਂ ਨੂੰ ਕਿਸੇ ਨੂੰ ਚੋਟ ਨਾ ਪਹੁੰਚਾ, ਕਿਉਂਕਿ ਇਹ ਹਿਰਦੇ ਵਿੱਚ ਪਰਮਾਤਮਾ ਆਪ ਵਸਦਾ ਹੈਗਾ। ਜੇ ਤਉ ਪ੍ਰਿਆ ਦੀ ਛਿੱਕ ਹਿਆਉ ਨਾ ਠਾਹੇ ਕਹੀਦਾ। ਜੇ ਤੈਨੂੰ ਪਿਆਰੇ ਨੂੰ ਮਿਲਣ ਦੀ ਛਿੱਕ ਕਹੀਏ ਤਾਂਘ, ਆਪਾਂ ਕਿਉਂ ਬੈਠੇ ਆ ਇੱਥੇ? ਸਾਨੂੰ ਪਿਆਰੇ ਦੇ ਮਿਲਣ ਦੀ ਤਾਂਘ ਹੈ। ਗੁਰੂ ਨਾਨਕ ਮਹਾਰਾਜ ਦੀ ਪਹਿਲੀ ਪੌੜੀ ਜਪੁ ਸਾਹਿਬ ਦੀ ਕੰਠ ਕਰ ਲੈਣੀ ਹੈ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਕਿਉਂ ਆਏ ਆ? ਸਚਿਆਰੇ ਕਿਵੇਂ ਹੋਣਾ ਹੈ? ਗੁਰੂ ਦੁਆਰੈ ਹੋਏ ਸੋਝੀ ਪਾਏ ਸੀ, ਸੋਝੀ ਲੈਣੀ ਹੈ, ਸਚਿਆਰਾ ਕਿਵੇਂ ਬਣਨਾ ਹੈ? ਜੇ ਤਉ ਪ੍ਰਿਆ ਦੀ ਛਿੱਕ, ਛਿੱਕ ਕਹੀਏ ਤਾਂਘ, ਤੈਨੂੰ ਮਿਲਣ ਦੀ ਤਾਂਘ ਹੈ, ਪਿਆਰੇ ਨੂੰ ਮਿਲਣਾ ਹੈ, ਆਪਣੇ ਖਸਮ ਨੂੰ ਮਿਲਣਾ ਹੈ, ਹਿਆਉ ਨਾ ਠਾਹੇ ਕਹੀਦਾ। ਫਿਰ ਤੂੰ ਕਿਸੇ ਦੇ ਹਿਰਦੇ ਨੂੰ ਚੋਟ ਨਾ ਪਹੁੰਚਾ। ਕਿਉਂ? ਕਿਉਂਕਿ ਉਹ ਹਿਰਦੇ ਵਿੱਚ ਪਰਮਾਤਮਾ ਆਪ ਬੈਠਾ ਹੈਗਾ, ਜਿਹਨੂੰ ਆਪਾਂ ਸੁਖਮਨੀ ਸਾਹਿਬ ਵਿੱਚ ਵਿਚਾਰਿਆ, ਸਰਬ ਭੂਤ ਆਪ ਵਰਤਾਰਾ, ਸਾਰਿਆਂ ਦੇ ਵਿੱਚ ਆਪ ਵਰਤ ਰਿਹਾ। ਸਰਬ ਭੂਤ ਆਪ ਵਰਤਾਰਾ, ਸਰਬ ਨੈਣ ਆਪ ਪੇਖਣ ਹਾਰਾ। ਸਾਰਿਆਂ ਅੱਖਾਂ ਰਾਹੀਂ ਉਹ ਆਪ ਹੀ ਵੇਖਦਾ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਸਗਲ ਸਮੱਗਰੀ ਜਾ ਕਾ ਤਨਾ, ਜਿਹੜਾ ਕੁਛ ਵੀ ਦਿਖਦਾ ਹੈ ਇਹ ਪਰਮਾਤਮਾ ਦਾ ਹੀ ਸਰੀਰ ਹੈ। ਸਗਲ ਸਮੱਗਰੀ ਜਾ ਕਾ ਤਨਾ, ਆਪਣ ਜਸ ਆਪ ਹੀ ਸੁਣਾ। ਉਹ ਵਾਹਿਗੁਰੂ ਆਪ ਹੀ ਜਸ ਕਰਦਾ ਹੈ। ਮੰਨ ਲਓ ਮੈਂ ਬੋਲਦਾ ਨਾ, ਇਹ ਵੀ ਮੇਰਾ ਵਾਹਿਗੁਰੂ ਬੋਲਦਾ ਹੈ। ਤੁਸੀਂ ਸੁਣ ਰਹੇ ਹੋ, ਇਹ ਵਾਹਿਗੁਰੂ ਬਹਿ ਕੇ, ਗੁਰੂ ਬਹਿ ਕੇ ਸੁਣਦਾ ਹੈਗਾ। ਆਪਣ ਜਸ ਆਪ ਹੀ ਸੁਣਾ। ਉਹ ਸਾਖਸ਼ਾਤ ਹੋ ਕੇ, ਅਨੁਰਾਗ ਰੂਪ ਹੋ ਕੇ ਪੂਰੇ ਬ੍ਰਹਿਮੰਡ ਦੇ ਵਿੱਚ ਪਸਰਿਆ ਹੋਇਆ ਹੈ। ਉਹ ਸਾਰਿਆਂ ਦੇ ਵਿੱਚ, ਸਾਡੇ ਵਿੱਚ ਵੀ ਵਸਿਆ ਹੋਇਆ ਹੈ। ਆਵਣ ਜਾਣ ਇੱਕ ਖੇਲ ਕਰਾਇਆ, ਆਗਿਆ ਕੰਨ, ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਹ ਸਾਰਾ ਇੱਕ ਖੇਲ ਬਣਾਇਆ ਹੈ ਮਾਇਆ ਦਾ, ਇਹ ਸਾਰਾ ਕੁਝ ਆਉਣ ਜਾਣ ਵਾਲਾ, ਪਰ ਇਹਦੇ ਵਿੱਚ ਪਰਮਾਤਮਾ ਵਸਦਾ ਹੈ। ਜੇ ਤੈਨੂੰ ਪਿਆਰੇ ਨੂੰ ਮਿਲਣ ਦੀ ਤਾਂਘ ਹੈ, ਫਿਰ ਤੂੰ ਕਿਸੇ ਦਾ ਹਿਰਦਾ ਨਾ ਦੁਖਾ। ਜਿਹਨੂੰ ਬਾਬਾ ਨਾਮਦੇਵ ਜੀ ਕਹਿੰਦੇ ਨੇ, ਏਕ ਅਨੇਕ ਵਿਆਪਕ ਪੂਰਕ, ਜਤ ਦੇਖੋ ਤਤ ਸੋਈ। ਇੱਕ ਵਾਹਿਗੁਰੂ ਅਨੇਕਾਂ ਰੂਪਾਂ ਦੇ ਵਿੱਚ ਹੋ ਕੇ ਵਰਤ ਰਿਹਾ। ਏਕ ਅਨੇਕ ਵਿਆਪਕ ਪੂਰਕ, ਜਤ ਦੇਖੋ ਤਤ ਸੋਈ, ਮਾਇਆ ਚਿੱਤਰ ਵਿਚਿੱਤਰ ਮੋਹਿਤ, ਬਿਰਲਾ ਬੁਝੈ ਕੋਈ। ਇਹ ਸਮਝ ਬਿਰਲੇ ਨੂੰ ਆਉਂਦੀ ਹੈ ਵੀ ਉਹ ਪਰਮਾਤਮਾ ਹਰੇਕ ਚਿੱਤਰ ਦੇ ਵਿੱਚ ਉਹੀ ਸੋਭ ਰਿਹਾ ਹੈ। ਮਾਇਆ ਚਿੱਤਰ ਬਚਿੱਤਰ ਬਿਮੋਹਤ, ਚਿੱਤਰ ਰੂਪ ਬਣ ਕੇ ਇਹ ਸੰਸਾਰ ਨੂੰ ਮਾਇਆ ਮੋਹ ਵੀ ਰਹੀ ਹੈ। ਬਿਰਲਾ ਬੂਝੈ ਕੋਈ, ਪਰ ਸਮਝ ਕਿਸੇ ਬਿਰਲੇ ਨੂੰ ਆਉਂਦੀ ਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੂਤ ਏਕ ਮਣ ਸਤ ਸਹੰਸ ਜੈਸੇ, ਓਤ ਪੋਤ ਪ੍ਰਭ ਸੋਈ। ਜਿਸ ਤਰ੍ਹਾਂ ਇੱਕ ਸੂਤ ਦੇ ਵਿੱਚ ਧਾਗੇ 'ਚ ਕਿੰਨੇ ਮਣਕੇ ਪਰੋਏ ਹੁੰਦੇ ਨੇ, ਉਹ ਮਾਲਾ ਦਾ ਰੂਪ ਧਾਰਨ ਕਰਦੇ ਨੇ। ਇਸ ਤਰ੍ਹਾਂ ਸਾਰਿਆਂ ਦੇ ਵਿੱਚੋਂ ਮੇਰੇ ਵਾਹਿਗੁਰੂ ਦੀ ਜੋਤ, ਸਵਾਸਾਂ ਰੂਪੀ ਧਾਗਾ ਵਾਹਿਗੁਰੂ ਦਾ ਹੀ ਚੱਲਦਾ ਹੈਗਾ। ਏਕ ਸੂਤ ਏਕ ਮਣ ਸਤ ਸਹੰਸ ਜੈਸੇ ਓਤ ਪੋਤ ਪ੍ਰਭ ਸੋਈ। ਮਹਾਰਾਜ ਕਹਿੰਦੇ ਉਹ ਵਾਹਿਗੁਰੂ ਸਾਰਿਆਂ ਵਿੱਚ ਵਸਿਆ ਹੋਇਆ ਹੈਗਾ ਤੇ ਤੂੰ ਉਹਨੂੰ ਦੇਖਣਾ ਕਰ। ਹਰ ਇੱਕ ਦੇ ਹਿਰਦੇ ਵਿੱਚ ਪਰਮਾਤਮਾ ਵਸਦਾ ਹੈਗਾ, ਕਿਸੇ ਦਾ ਹਿਰਦਾ ਨਾ ਦਿਖਾ। ਫਿਰ ਜਦੋਂ ਇਹ ਗੁਰੂ ਦੇ ਬਾਬੇ ਦੇ ਸ਼ਬਦ ਵਿਚਾਰਾਂਗੇ, ਬਾਬਾ ਜੀ ਨੇ ਇਹ ਜੀਵਨ ਜਿਉਣ ਦਾ ਮਕਸਦ ਦੱਸਿਆ, ਐਦਾਂ ਦਾ ਜਿਉਂ। ਫਿਰ ਜਦੋਂ ਗੁਰੂ ਨੇ ਸ਼ਬਦ ਸਮਝਾਏ, ਫਿਰ ਜਿਹੜੀ ਸਮਝ ਆਉਂਦੀ ਹੈ, ਫਿਰ ਮਹਾਰਾਜ ਕਹਿੰਦੇ ਨੇ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਮੈਨੂੰ ਜਿਹੜਾ ਬਗਾਨਾ ਤੇ ਜਦੋਂ ਮੇਰੇ ਗੁਰੂ ਦੇ ਸਮਝ ਆਏ ਸ਼ਬਦ, ਫਿਰ ਵਿਸਰ ਗਈ ਸਭ ਤਾਤ। ਤਾਤ ਕਹੀਏ ਅੱਗ, ਪਰਾਈ ਕਹੀਏ ਬਗਾਨੀ। ਹਰ ਮਨੁੱਖ ਦੇ ਅੰਦਰ ਆਪਣੀ ਅੱਗ ਤਾਂ ਹੈਗੀ ਹੀ ਹੈ, ਇਹਦੇ ਜਠਰਾਗਣ ਵੀ ਹੈ, ਤੇ ਤ੍ਰਿਸ਼ਨਾ ਦੀ ਅੱਗ ਹਰ ਇੱਕ ਦੇ ਮਨੁੱਖ ਆਪਦੀ ਵੀ ਹੈ ਤੇ ਨਾਲ ਇੱਕ ਗੁਆਂਢੀਆਂ ਦੀ ਹੁੰਦੀ ਹੈ। ਜਿਹੜੀ ਆਪਦੀ ਅੱਗ ਹੈ, ਮੰਨ ਲਓ ਜਿਹੜੀ ਸਾਡੀ ਭੁੱਖ ਹੈ, ਇਹ ਵੀ ਅੱਗ ਹੈ। ਜਦੋਂ ਭੋਜਨ ਛਕਾਂਗੇ ਇਹਨੇ ਤ੍ਰਿਪਤ ਹੋ ਜਾਣਾ, ਮਨੁੱਖ ਅਨੰਤ ਹੋ ਜਾਂਦਾ ਹੈ। ਪਰ ਜਿਹੜੀ ਗੁਆਂਢੀਆਂ ਦੀ ਅੱਗ ਹੈ, ਕਿਸੇ ਦੀ ਈਰਖਾ ਦੀ ਅੱਗ ਮੱਚਦੀ ਹੈ, ਉਹਦਾ ਕੋਈ ਹੱਲ ਨਹੀਂ। ਮਹਾਰਾਜਾ ਇੱਕ ਬੜਾ ਪਿਆਰਾ ਸ਼ਬਦ ਹੈ, ਉਹ ਕਹਿੰਦੇ ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ। ਜੇ ਕਿਹਦੇ ਅੰਦਰ ਬਗਾਨੀ ਅੱਗ ਮੱਚਦੀ ਹੈ, ਉਹਦਾ ਕਦੇ ਭਲਾ ਨਹੀਂ ਹੁੰਦਾ। ਜਿਸ ਦੇ ਅੰਦਰ ਤਾਤ ਪਰਾਈ, ਜਿਹਦੇ ਅੰਦਰ ਬਗਾਨੀ ਅੱਗ, ਕਿਸੇ ਨਾਲ ਈਰਖਾ ਦੀ ਅੱਗ, ਗੁਆਂਢੀ ਨਾਲ ਈਰਖਾ ਹੈ, ਉਹਦੇ ਕੋਲ ਵੱਧ ਕਿਉਂ ਹੈ? ਕਿਸੇ ਦਾ ਰੂਪ ਦੇਖਿਆ ਆਪ ਤੋਂ ਸੋਹਣਾ, ਉਹਦੇ ਨਾਲ ਵੀ ਈਰਖਾ ਹੋ ਜਾਂਦੀ ਹੈ, ਇਹਦਾ ਰੂਪ ਸੋਹਣਾ ਕਿਉਂ ਮੈਨੂੰ ਨਹੀਂ ਮਿਲਿਆ। ਮਹਾਰਾਜ ਕਹਿੰਦੇ ਜਿਸ ਦੇ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੇ ਭਲਾ। ਆਪਾਂ ਗੁਰੂ ਦੀ ਗੋਦ 'ਚ ਬੈਠੇ ਨਾ, ਮਹਾਰਾਜ ਕਹਿੰਦੇ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਾਹੇ ਬੇਗਾਨਾ, ਸਗਲ ਸੰਗ ਹਮ ਕੋ। ਮੇਰੀ ਸਾਰਿਆਂ ਬਣ ਆਈ ਕਿਉਂ? ਕਿਉਂਕਿ ਸਾਰਿਆਂ ਵਿੱਚ ਮੇਰਾ ਪਰਮਾਤਮਾ ਬੈਠਾ ਹੈਗਾ। ਸਾਰਿਆਂ ਦੇ ਹਿਰਦੇ ਵਿੱਚ ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਇਸ ਮੱਤ ਸਾਧੂ ਤੇ ਪਾਈ। ਇਹ ਮੈਨੂੰ ਮੱਤ ਕਿੱਥੋਂ ਮਿਲੀ? ਇਹ ਮੇਰੇ ਗੁਰੂ ਨੇ ਦਿੱਤੀ ਹੈ ਮੈਨੂੰ। ਜੋ ਪ੍ਰਭ ਕੀਨੋ ਸੋ ਭਲ ਮਾਨਿਓ, ਇਸ ਮੱਤ ਸਾਧੂ ਤੇ ਪਾਈ, ਸਭ ਮੈਂ ਰਵ ਰਹਿਆ ਪ੍ਰਭ ਏਕੈ, ਪੇਖ ਪੇਖ ਨਾਨਕ ਵਿਗਸਾਈ। ਉਹ ਸਾਰਿਆਂ ਦੇ ਵਿੱਚ ਮੇਰਾ ਵਾਹਿਗੁਰੂ ਆਪ ਪ੍ਰਗਟ ਹੋ ਕੇ ਵਸ ਰਿਹਾ, ਤੇ ਮੈਂ ਤਾਂ ਦੇਖ ਦੇਖ ਕੇ ਮੈਨੂੰ ਜਦੋਂ ਸਮਝ ਆਈ ਹੈ, ਮੈਂ ਸਾਰਿਆਂ ਦੇ ਵਿੱਚ ਪਰਮਾਤਮਾ ਨੂੰ ਵਸਦੇ ਦੇਖ ਕੇ ਅੰਦਰੋਂ ਖੜਾ ਆ ਰਿਹਾ। ਪੇਖ ਪੇਖ ਨਾਨਕ ਵਿਕਸ ਜਾਣਾ, ਖਿੜ ਜਾਣਾ, ਜਿਹਨੂੰ ਮਹਾਰਾਜ ਕਹਿੰਦੇ ਨੇ ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਤੇ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਜਿਨ੍ਹਾਂ ਨੇ ਪ੍ਰੇਮ ਕੀਤਾ, ਪਿਆਰ ਕੀਤਾ ਤੇ ਉਹਨਾਂ ਨੇ ਪਰਮਾਤਮਾ ਨੂੰ ਪਾਇਆ। ਇਹ ਬਾਬਾ ਫਰੀਦ ਜੀ ਦੇ ਸ਼ਲੋਕਾਂ ਦੀ ਅੱਜ ਇੱਥੇ ਸਮਾਪਤੀ ਹੈ। ਬਾਬਾ ਜੀ ਦਾ ਅਨੁਭਵੀ ਗਿਆਨ ਹੈ। ਆਪਾਂ ਨੂੰ ਜਿੰਨੀ ਮੱਤ ਬਖਸ਼ੀ ਹੈ, ਓਨੀ ਵਿਚਾਰ ਕੀਤੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਅਸੀਸ ਦਿਓ, ਜਿਹੜਾ ਵਿਚਾਰਿਆ ਉਹ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ। ਜੀਵਨ ਸਫਲ ਉਦੋਂ ਹੋਣਾ ਜਦੋਂ ਮਨ ਕਰਕੇ, ਬਚਨਾਂ ਕਰਕੇ, ਕਰਮਾਂ ਕਰਕੇ ਜੀਵਨ ਦੇ ਵਿੱਚ ਗੁਰੂ ਦਾ ਸ਼ਬਦ ਰੌ ਚੱਲ ਪਈ ਸਾਡੇ ਅੰਦਰ, ਸਾਡੇ ਅੰਦਰ ਪਰਮਾਤਮਾ ਦੇ ਨਾਮ ਦੀ ਰੌ ਚੱਲ ਪਵੇ। ਕੱਲ੍ਹ ਇੱਕ ਬੜੇ ਬਜ਼ੁਰਗ ਬੋਲ ਰਹੇ ਸੀ, ਉਹ ਕਹਿੰਦੇ ਸੀ ਨਿਤਨੇਮ ਤੇ ਪੁੱਛ ਰਿਹਾ ਸੀ ਨਿਤਨੇਮ ਤੇ ਸਿਮਰਨ ਦੇ ਕੀ ਫਰਕ ਹੈ, ਨਿਤਨੇਮ ਜ਼ਰੂਰੀ ਹੈ ਕਿ ਸਿਮਰਨ ਜ਼ਰੂਰੀ ਹੈ? ਬੜੀ ਬਜ਼ੁਰਗ ਅਵਸਥਾ ਦੇ ਸੀ ਬੜੀ। ਉਹ ਕਹਿੰਦਾ ਨਿਤਨੇਮ ਹੈ ਜਿਹੜਾ ਸਾਡਾ ਭੋਜਨ ਹੈ, ਆਹਾਰ ਹੈ। ਜਿਸ ਤਰ੍ਹਾਂ ਸਾਡਾ ਭੋਜਨ ਹੈ, ਖਾਂਦੇ ਹਾਂ, ਨਹੀਂ ਖਾਵਾਂਗੇ ਸਰੀਰ ਕਮਜ਼ੋਰ। ਕਹਿੰਦਾ ਨਿਤਨੇਮ ਦੇ ਵਿੱਚੋਂ ਫਿਰ ਜਿਹੜਾ ਸਿਮਰਨ ਨਿਕਲੂ ਨਾ, ਉਹ ਇਸ ਤਰ੍ਹਾਂ ਨਿਕਲੂਗਾ ਜਿਵੇਂ ਪਹਾੜਾਂ ਦੇ ਝਰਨੇ ਚੀਰ ਕੇ ਨਿਰਮਲ ਜਲ ਨਿਕਲਦਾ। ਸਿਮਰਨ ਤੁਹਾਨੂੰ ਅਗਾਹ ਕਰਾਊਗਾ ਵੀ ਵਾਹਿਗੁਰੂ ਇਦਾਂ ਦਾ, ਫਿਰ ਬਲਿਹਾਰੇ ਜਾਓਗੇ, ਫਿਰ ਮੂੰਹ ਚੋਂ ਨਿਕਲੂਗਾ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ੀ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਬਾਬਾ ਜੀ ਦੇ ਸ਼ਲੋਕਾਂ ਦੀ ਵਿਚਾਰ ਸਾਡੇ ਹਿਰਦੇ 'ਚ ਵਸ ਜਾਵੇ ਤਾਂ ਕਿ ਸਾਡਾ ਜੀਵਨ ਸਫਲ ਹੋ ਸਕੇ। ਕੱਲ੍ਹ ਤੋਂ ਆਪਾਂ ਸ਼ਲੋਕ 9ਵੇਂ ਮਹੱਲੇ ਦੇ ਸ਼ਲੋਕਾਂ ਦੀ, ਕਿਉਂਕਿ ਆਪਣਾ ਪਾਠ ਵੀ ਨੇੜੇ ਹੈ ਤੇ ਗੁਰੂ ਮਹਾਰਾਜ ਦੇ 57 ਸ਼ਲੋਕ ਨੇ, ਪਾਠ ਦੇ ਨਾਲ ਹੀ ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਲੋਕ ਜਿਹੜੇ ਆਪਾਂ ਭੋਗ ਵੇਲੇ ਆਮ ਸੁਣਦੇ ਹਾਂ, ਉਹਨਾਂ ਦੀ ਵਿਚਾਰ ਕਰਾਂਗੇ। ਗੁਰੂ ਮਹਾਰਾਜ ਕਿਰਪਾ ਕਰਨ, ਇਹ ਵਿਚਾਰ ਕਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸਾਰੀਆਂ ਸੰਗਤਾਂ ਇੱਕ ਮੇਰੇ ਵੱਲ ਧਿਆਨ ਦਿਓ, ਪ੍ਰਕਾਸ਼ ਕਰਨਾ ਇੱਕ ਤਾਂ ਸਾਰੀਆਂ ਸੰਗਤਾਂ ਧਿਆਨ ਦਿਓ, ਜਦੋਂ ਪ੍ਰਕਾਸ਼ ਕਰਨਾ।